ਵੈਸਟ ਦੇ ਬੀਬੀ ਸੁਰਿੰਦਰ ਕੌਰ ਜੀ, ਉਹਨਾਂ ਦੇ ਬੇਟੇ ਦੀ ਨਜਾਇਜ਼ ਕਲੋਨੀ ਦਾ ਪਰਦਾ ਫਾਸ਼ ਜਦੋਂ ਹੋ ਗਿਆ, ਹੁਣ ਬਚਣ ਲਈ ਬੀਬੀ ਸੁਰਿੰਦਰ ਕੌਰ ਜੀ ਕਹਿ ਰਹੇ ਆ ਕਿ ਹਾਂ, ਕਾਰਵਾਈ ਕਰ ਦਿਓ। ਮੇਰਾ ਤਾਂ ਸਵਾਲ ਹੈ ਆਮ ਆਦਮੀ ਪਾਰਟੀ ਕਿ ਉਹ ਨਜਾਇਜ਼ ਕਲੋਨੀ ਤੁਹਾਡੇ ਬੇਟੇ ਦੀ ਹੈ ਜਾਂ ਨਹੀਂ? ਆ ਜਿਹੜੀ ਹੈ, ਮੇਰਾ ਤਾਂ ਸਵਾਲ, ਕੀ ਇਹ ਤੁਹਾਡੀ ਜ਼ਮੀਨ ਹੈ ਕਿ ਨਹੀਂ? ਨੰਬਰ ਦੋ, ਕੀ ਇਹ ਰਜਿਸਟਰੀ ਜਿਹੜੀ ਹੈ, ਇਹਦੇ ਉੱਤੇ ਫੋਟੋ ਆ ਜਿਹੜੀ, ਬੀਬੀ ਸੁਰਿੰਦਰ ਕੌਰ ਜੀ, ਤੁਹਾਡੇ ਬੇਟੇ ਦੀ ਹੈ ਕਿ ਨਹੀਂ? ਕੀ ਉਸ ਕਮਰਸ਼ੀਅਲ ਜਗ੍ਹਾ ਨੂੰ ਤੁਸੀਂ ਰੈਜ਼ੀਡੈਂਸ਼ੀਅਲ ਬਣਾਉਣ ਵਾਸਤੇ ਸੀਐਲਯੂ ਕਰਾਇਆ ਕਿ ਨਹੀਂ? ਤੁਸੀਂ ਸਰਕਾਰ ਦੇ ਖਜ਼ਾਨੇ 'ਚ ਫੀਸ ਜਮ੍ਹਾਂ ਕਰਾਈ ਕਿ ਨਹੀਂ? ਤੁਸੀਂ ਐਨਓਸੀ ਲੈਣ ਵਾਸਤੇ ਗਲਤ ਕਾਗਜ਼ ਦਫ਼ਤਰ ਵਿੱਚ ਸਬਮਿਟ ਕੀਤੇ ਕਿ ਨਹੀਂ? ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਆਪਣੀ ਰਾਜਸੀ ਤਾਕਤ ਦਾ ਨਜਾਇਜ਼ ਇਸਤੇਮਾਲ ਕਰਦਿਆਂ ਤੁਸੀਂ ਸੀਵਰੇਜ ਤੇ ਪਾਣੀ ਦੇ ਕਨੈਕਸ਼ਨ ਉਹਨਾਂ ਛੋਟੇ-ਛੋਟੇ ਕੱਟੇ ਗਏ ਪਲਾਟਾਂ ਨੂੰ ਦਿੱਤੇ, ਜੋੜੇ ਕਿ ਨਹੀਂ? ਸਾਡਾ ਤਾਂ ਸਵਾਲ ਇਹ ਹੈ। ਕਾਰਵਾਈ ਤੇ ਜਦੋਂ ਹੁਣ ਪਬਲਿਕ ਡੋਮੇਨ ਵਿੱਚ ਜਦੋਂ ਮਾਮਲਾ ਆ ਗਿਆ, ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਜਦੋਂ ਹੁਣ ਪ੍ਰੈਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗ ਗਿਆ, ਕਾਰਵਾਈ ਕਰਨਾ ਤਾਂ ਉਹਨਾਂ ਦਾ ਫਰਜ਼ ਹੈ। ਪਰ ਤੁਸੀਂ ਇਹ ਜਵਾਬ ਦਿਓ ਕਿ ਜਿਹੜੀ ਸਵਾਲ ਮੈਂ ਕੀਤੇ ਆ, ਉਹਨਾਂ ਦਾ ਜਵਾਬ ਦਿਓ। ਇਹ ਮੈਂ ਸਵਾਲ ਇਸ ਕਰਕੇ ਵੀ ਕੀਤੇ ਆ ਕਿ ਜਦੋਂ ਲੋਕ ਵੋਟ ਪਾਉਣ, ਉਸ ਤੋਂ ਪਹਿਲਾਂ ਵਿਚਾਰ ਕਰ ਲੈਣ ਕਿ ਕਿਹੋ ਜਿਹੇ ਉਮੀਦਵਾਰ ਨੂੰ ਵੋਟ ਪਾਉਣੀ ਆ। ਕਿ ਉਹ ਉਮੀਦਵਾਰ ਜਿਹੜੇ ਪਰਿਵਾਰ ਵਾਸਤੇ ਕਾਨੂੰਨ ਨੂੰ ਤੋੜਦੇ ਆ ਤੇ ਆਪਣੀ ਰਾਜਸੀ ਸ਼ਕਤੀ ਦਾ ਗੈਰ ਕਾਨੂੰਨੀ ਨਜਾਇਜ਼ ਇਸਤੇਮਾਲ ਕਰਦੇ ਆ, ਜਾਂ ਉਹ ਜਿਹੜੇ ਸੱਚੇ ਸੁੱਚੇ ਤੇ ਸ਼ਰੀਫ ਆ? ਮੇਰਾ ਤਾਂ ਇਹ ਸਵਾਲ ਹੈ, ਇਸ ਗੱਲ ਦਾ ਜਵਾਬ ਦਿਓ ਬੀਬੀ ਜੀ। ਜਲੰਧਰ ਵੈਸਟ ਦੇ ਬੀਬੀ ਸੁਰਿੰਦਰ ਕੌਰ ਜੀ, ਉਹਨਾਂ ਦੇ ਬੇਟੇ ਦੀ ਨਜਾਇਜ਼ ਕਲੋਨੀ ਦਾ ਪਰਦਾ ਫਾਸ਼ ਜਦੋਂ ਹੋ ਗਿਆ, ਹੁਣ ਬਚਣ ਲਈ ਬੀਬੀ ਸੁਰਿੰਦਰ ਕੌਰ ਜੀ ਕਹਿ ਰਹੇ ਆ ਕਿ ਹਾਂ, ਕਾਰਵਾਈ ਕਰ ਦਿਓ। ਮੇਰਾ ਤਾਂ ਸਵਾਲ ਹੈ ਆਮ ਆਦਮੀ ਪਾਰਟੀ ਕਿ ਉਹ ਨਜਾਇਜ਼ ਕਲੋਨੀ ਤੁਹਾਡੇ ਬੇਟੇ ਦੀ ਹੈ ਜਾਂ ਨਹੀਂ? ਆ ਜਿਹੜੀ ਹੈ, ਮੇਰਾ ਤਾਂ ਸਵਾਲ, ਕੀ ਇਹ ਤੁਹਾਡੀ ਜ਼ਮੀਨ ਹੈ ਕਿ ਨਹੀਂ? ਨੰਬਰ ਦੋ, ਕੀ ਇਹ ਰਜਿਸਟਰੀ ਜਿਹੜੀ ਹੈ, ਇਹਦੇ ਉੱਤੇ ਫੋਟੋ ਆ ਜਿਹੜੀ, ਬੀਬੀ ਸੁਰਿੰਦਰ ਕੌਰ ਜੀ, ਤੁਹਾਡੇ ਬੇਟੇ ਦੀ ਹੈ ਕਿ ਨਹੀਂ?
ਕੀ ਉਸ ਕਮਰਸ਼ੀਅਲ ਜਗ੍ਹਾ ਨੂੰ ਤੁਸੀਂ ਰੈਜ਼ੀਡੈਂਸ਼ੀਅਲ ਬਣਾਉਣ ਵਾਸਤੇ ਸੀ ਐਲ ਯੂ ਕਰਾਇਆ ਕਿ ਨਹੀਂ? ਤੁਸੀਂ ਸਰਕਾਰ ਦੇ ਖਜ਼ਾਨੇ 'ਚ ਫੀਸ ਜਮ੍ਹਾਂ ਕਰਾਈ ਕਿ ਨਹੀਂ? ਤੁਸੀਂ ਐਨ ਓ ਸੀ ਲੈਣ ਵਾਸਤੇ ਗਲਤ ਕਾਗਜ਼ ਦਫ਼ਤਰ ਵਿੱਚ ਸਬਮਿਟ ਕੀਤੇ ਕਿ ਨਹੀਂ? ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਆਪਣੀ ਰਾਜਸੀ ਤਾਕਤ ਦਾ ਨਜਾਇਜ਼ ਇਸਤੇਮਾਲ ਕਰਦਿਆਂ ਤੁਸੀਂ ਸੀਵਰੇਜ ਤੇ ਪਾਣੀ ਦੇ ਕਨੈਕਸ਼ਨ ਉਹਨਾਂ ਛੋਟੇ-ਛੋਟੇ ਕੱਟੇ ਗਏ ਪਲਾਟਾਂ ਨੂੰ ਦਿੱਤੇ, ਜੋੜੇ ਕਿ ਨਹੀਂ? ਸਾਡਾ ਤਾਂ ਸਵਾਲ ਇਹ ਹੈ। ਕਾਰਵਾਈ ਤੇ ਜਦੋਂ ਹੁਣ ਪਬਲਿਕ ਡੋਮੇਨ ਵਿੱਚ ਜਦੋਂ ਮਾਮਲਾ ਆ ਗਿਆ, ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਜਦੋਂ ਹੁਣ ਪ੍ਰੈਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗ ਗਿਆ, ਕਾਰਵਾਈ ਕਰਨਾ ਤਾਂ ਉਹਨਾਂ ਦਾ ਫਰਜ਼ ਹੈ। ਪਰ ਤੁਸੀਂ ਇਹ ਜਵਾਬ ਦਿਓ ਕਿ ਜਿਹੜੀ ਸਵਾਲ ਮੈਂ ਕੀਤੇ ਆ, ਉਹਨਾਂ ਦਾ ਜਵਾਬ ਦਿਓ। ਇਹ ਮੈਂ ਸਵਾਲ ਇਸ ਕਰਕੇ ਵੀ ਕੀਤੇ ਆ ਕਿ ਜਦੋਂ ਲੋਕ ਵੋਟ ਪਾਉਣ, ਉਸ ਤੋਂ ਪਹਿਲਾਂ ਵਿਚਾਰ ਕਰ ਲੈਣ ਕਿ ਕਿਹੋ ਜਿਹੇ ਉਮੀਦਵਾਰ ਨੂੰ ਵੋਟ ਪਾਉਣੀ ਆ। ਕੀ ਉਹ ਉਮੀਦਵਾਰ ਜਿਹੜੇ ਪਰਿਵਾਰ ਵਾਸਤੇ ਕਾਨੂੰਨ ਨੂੰ ਤੋੜਦੇ ਆ ਤੇ ਆਪਣੀ ਰਾਜਸੀ ਸ਼ਕਤੀ ਦਾ ਗੈਰ ਕਾਨੂੰਨੀ ਨਜਾਇਜ਼ ਇਸਤੇਮਾਲ ਕਰਦੇ ਆ, ਜਾਂ ਉਹ ਜਿਹੜੇ ਸੱਚੇ ਸੁੱਚੇ ਤੇ ਸ਼ਰੀਫ ਆ? ਮੇਰਾ ਤਾਂ ਇਹ ਸਵਾਲ ਹੈ, ਇਸ ਗੱਲ ਦਾ ਜਵਾਬ ਦਿਓ ਬੀਬੀ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।